ਖਾ ਰਾਣਾ, ਖਾ, ਚੱਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਇੱਥੇ ਭਾਜੀ ਭਗਤਾ ਬੱਕਰੀਆਂ ਵਾਲਾ ਕਿਹੜਾ?
ਹਾਂ ਬਾਈ, ਆਹ ਸਾਹਮਣੇ ਘਰ ਹੈ ਜੀ, ਆਹੀ ਘਰ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੁੱਧ ਚਾਹੀਦਾ ਸੀ ਬੱਕਰੀ ਦਾ।
ਕਿੰਨਾ ਕੁ ਲੈਣਾ?
ਭਾਜੀ, ਕੀ ਰੇਟ ਹੈ ਦੁੱਧ?
ਪੰਜ ਸੌ ਰੁਪਏ ਕਿਲੋ ਆ ਭਾਜੀ। ਹੁਣ ਬਣੀ ਉਹ ਗੱਲ। ਲਿਆਓ ਭਾਜੀ, ਦੁੱਧ ਪਾ ਦਾਂ।
ਆ ਲਓ ਜੀ, ਪਾਓ ਦੁੱਧ। ਭਾਜੀ, ਕਿੰਨੇ ਕਿਲੋ ਦਿੰਦੀ ਬੱਕਰੀ ਦੁੱਧ?
ਇਹ ਭਾਜੀ ਦੋ ਕਿਲੋ ਦੇ ਦਿੰਦੀ ਇੱਕ ਟਾਈਮ ਦਾ।
ਠੀਕ ਹੈ ਜੀ, ਦੋ ਕਿਲੋ ਤਾਂ ਬਹੁਤ ਵਧੀਆ ਜੀ, ਦੋ ਕਿਲੋ ਦਿੰਦੀ।
ਦੋ ਕਿਲੋ ਸਵੇਰੇ ਤੇ ਦੋ ਕਿਲੋ ਸ਼ਾਮੀ।
ਹਾਂਜੀ ਭਾਜੀ, ਸੇਵਾ ਵੀ ਬੜੀ ਕਰੀਦੀ ਆ ਨਾ ਬੱਕਰੀ ਦੀ।
ਤੇ ਸੇਵਾ ਨਾਲ ਹੀ ਦੁੱਧ ਮਿਲਣਾ।
ਇਹ ਤੇ ਬਿਲਕੁਲ ਗੱਲ ਸਹੀ ਆ। ਆ ਲਓ, ਵੱਧ ਹੀ ਦਿੱਤਾ ਹੋ ਗਿਆ ਹੋਣਾ ਇਹ। ਲਿਆਓ ਭਾਜੀ, ਪੰਜ ਸੌ ਰੁਪਈਆ ਹੋ ਗਿਆ।
ਆ ਲਓ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਗੱਲ ਸੁਣ, ਪੰਜ ਸੌ ਰੁਪਏ ਲੀਟਰ ਆਪਾਂ ਦੁੱਧ ਲਿਆ, ਦੋ ਕਿਲੋ ਸਵੇਰੇ ਦੁੱਧ ਦਿੰਦੀ ਬੱਕਰੀ ਤੇ ਦੋ ਕਿਲੋ ਸ਼ਾਮੀ। ਦੋ ਹਜ਼ਾਰ ਰੁਪਏ ਦਾ ਦੁੱਧ ਇਹ ਰੋਜ਼ ਦਾ ਵੇਚਦਾ ਤੇ ਮਹੀਨੇ ਦਾ ਬਣ ਗਿਆ ਸੱਠ ਹਜ਼ਾਰ।
ਹਾਂਜੀ।
ਤੇ ਸਾਲ ਦਾ ਸੱਤ ਲੱਖ ਵੀਹ ਹਜ਼ਾਰ ਬਣਦਾ ਜੇ ਬੱਕਰੀ ਆਪਾਂ ਮੁੱਲ ਲੈ ਲਈਏ।
ਮੈਂ ਵੀ ਭਾਜੀ ਇਹੋ ਸੋਚਦਾ ਆ।
ਆ ਤੇ ਮੈਂ ਕਹਿੰਦਾ ਵੀ ਆਪਾਂ ਜੇ ਦੋ ਢਾਈ ਲੱਖ ਦੀ ਬੱਕਰੀ ਮਿਲ ਗਈ, ਸਾਲ ਦਾ ਚਾਰ ਪੰਜ ਲੱਖ ਰੁਪਈਆ ਆਪਾਂ ਨੂੰ ਐਵੇਂ ਬਚ ਜਾਇਆ ਕਰਨਾ। ਭਗਤੇ ਭਾਜੀ, ਗੱਲ ਸੁਣਿਓ, ਗੱਲ ਸੁਣਿਓ ਇੱਕ ਮਿੰਟ।
ਹਾਂਜੀ ਭਾਜੀ, ਦੱਸੋ।
ਭਾਜੀ, ਬੱਕਰੀ ਲੱਗ ਗਈ ਸਾਡੇ ਦਿਲ ਨੂੰ, ਦੱਸੋ ਪੈਸੇ ਕਿੰਨੇ ਲੈਣੇ ਬੱਕਰੀ ਦੇ? ਅਸੀਂ ਮੁੱਲ ਲੈ ਜਾਣੀ ਤੁਹਾਡੇ ਕੋਲ।
ਭਾਜੀ, ਦੋ ਵਪਾਰੀ ਪਹਿਲਾਂ ਆਏ ਸੀ, ਇੱਕ ਤਿੰਨ ਲੱਖ ਦਿੰਦਾ, ਇੱਕ ਸਾਢੇ ਤਿੰਨ ਦਿੰਦਾ ਸੀ। ਮੈਂ ਉਦੋਂ ਵੀ ਨਹੀਂ ਵੇਚੀ ਹੈਗੀ, ਨਹੀਂ ਵੇਚਣੀ।
ਆ ਲਓ ਭਾਜੀ, ਰੁਪਈਆ ਢਾਈ ਲੱਖ, ਬੱਕਰੀ ਸਾਡੀ।
ਭਾਜੀ, ਇਹ ਤੁਹਾਡਾ ਮਾਣ ਆ, ਲੈ ਲਓ ਬੱਕਰੀ, ਕੋਈ ਗੱਲ ਨਹੀਂ। ਆ ਲਓ ਭਾਜੀ।
ਜੀ ਭਾਜੀ, ਲਿਆਓ ਜੀ। ਹੁਣ ਕਰਾਂਗੇ ਕਮਾਈਆਂ।
ਹੁਣ ਬਣੀ ਉਹ ਗੱਲ।
ਭਾਜੀ, ਦੁੱਧ ਤਾਂ ਪਾਈਆ ਵੀ ਨਹੀਂ ਦਿੱਤਾ ਹੈਗਾ।